ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਸਾਖੀ ਹੋਰ ਚੱਲੀ। ਸਮੁੰਦਰ ਦੇ ਟਾਪੂ ਦੀ ਸਾਖੀ। ਬਿਸ਼ੰਬਰ ਦੇਸ਼ ਸਮੁੰਦਰ ਦੇ ਟਾਪੂ ਵਿੱਚ ਆਹਾ। ਉੱਥੇ ਅੱਗੇ ਚੱਲੇ ਤਾਂ ਮਰਦਾਨੇ ਕਿਹਾ, ਗੁਰੂ ਜੀ ਹੁਣ ਕਿੱਧਰ ਚੱਲਿਆ ਹੈ? ਤਾਂ ਗੁਰੂ ਨਾਨਕ ਕਿਹਾ, ਮਰਦਾਨਾ, ਬਿਸ਼ੰਬਰ ਦੇ ਸਮੁੰਦਰ ਦੇ ਟਾਪੂ ਉੱਥੇ ਇੱਕ ਸਾਧੂ ਹੈ, ਉਸ ਦਾ ਦਰਸ਼ਨ ਜਾਏ ਕਰੀਏਂਗੇ। ਅਤੇ ਸੁਣ ਮਰਦਾਨਾ, ਜਿੱਧਰ ਕਰਤਾਰ ਲੈ ਜਾਵੇ ਤੂੰ ਵੀ ਉੱਧਰ ਹੀ ਚੱਲ। ਤਾਂ ਗੁਰੂ ਨਾਨਕ ਜੀ ਉੱਥੋਂ ਅੱਗੇ ਚਲੇ ਜਾਂਦੇ। ਦੇਖਣ ਤਾਂ ਕਿਆ ਦੇਖਣ, ਜੋ ਧਰਤੀ ਤਾਂ ਨਜ਼ਰ ਆਉਂਦੀ ਨਹੀਂ। ਮਰਦਾਨੇ ਆਖਿਆ, ਜੀ ਅਸੀਂ ਕਿਸ ਉੱਪਰ ਜਾਂਦੇ ਆਹੇ? ਤਾਂ ਗੁਰੂ ਨਾਨਕ ਜੀ ਆਖਿਆ, ਮਰਦਾਨਿਆ, ਅਸੀਂ ਮੱਛੀ ਦੀ ਪਿੱਠ ਤੇ ਜਾਂਦੇ ਆਹੇ। ਤਾਂ ਮਰਦਾਨੇ ਪੁੱਛਿਆ, ਜੀ ਏਡੀ ਮੱਛੀ ਹੈ? ਤਾਂ ਗੁਰੂ ਨਾਨਕ ਜੀ ਆਖਿਆ, ਮਰਦਾਨਿਆ, ਇਹ 35 ਕੋਸ ਲੰਮੀ ਹੈ ਅਤੇ 5 ਕੋਸ ਚੌੜੀ ਹੈ। ਤਾਂ ਮਰਦਾਨੇ ਚਿੱਤ ਵਿੱਚ ਗਿਣਤੀ ਖਾਧੀ ਤੇ ਮੂੰਹੋਂ ਕੁਛ ਨਾ ਆਖਿਓਸ। 3 ਦਿਨ ਤੇ 3 ਰਾਤੀ ਉਸ ਮੱਛੀ ਦੀ ਪਿੱਠ ਤੇ ਸਹਿਜ ਨਾਲ ਚਲੇ ਗਏ। ਤਾਂ ਮਰਦਾਨੇ ਨੂੰ ਮੱਛੀ ਦਾ ਚਿਹਨ ਨਜ਼ਰ ਆਇਆ। ਤਾਂ ਮਰਦਾਨਾ ਹੈਰਾਨ ਹੋ ਗਿਆ। ਜਾਂ ਮੱਛੀ ਮੂੰਹ ਅੱਡਿਆ ਤਾਂ ਮਰਦਾਨਾ ਕੰਬਿਆ। ਤਾਂ ਬਾਲੇ ਆਖਿਆ, ਅਹੋ ਮਰਦਾਨਾ, ਕਿਉਂ ਕੰਬਦਾ ਹੈ? ਤਾਂ ਮਰਦਾਨੇ ਆਖਿਆ, ਜਜਮਾਨ, ਮੱਛੀ ਅਸਾਂ ਨੂੰ ਨਿਗਲਦੀ ਹੈ। ਤਾਂ ਬਾਲੇ ਗੁੱਸੇ ਹੋਏ ਕੇ ਆਖਿਆ, ਅਵੋ ਮਰਦਾਨੇ, ਅਜੇ ਤੈਨੂੰ ਪ੍ਰਤੀਤ ਨਹੀਂ ਆਉਂਦੀ? ਤਾਂ ਗੁਰੂ ਨਾਨਕ ਜੀ ਵਿਸਮਾਦ ਹੋਏ ਰਿਹਾ। ਹੇ ਨਿਰੰਕਾਰ, ਤੇਰੀਆਂ ਕੁਦਰਤਾਂ ਤੁਝੇ ਬਣ ਆਵਣ। ਇੱਕੋ ਘੜੀ ਗੁਜ਼ਰੀ ਤਾਂ ਮੱਛੀ ਉਗਾਲੀ ਕੀਤੀ। ਮੱਛੀ ਦੇ ਮੂੰਹ ਵਿੱਚੋਂ ਅਨੇਕ ਪ੍ਰਕਾਰ ਦੇ ਭੋਜਨ ਨਿਕਲੇ। ਤਾਂ ਮਰਦਾਨਾ ਖੁਸ਼ੀ ਹੋਇਆ। ਤਾਂ ਗੁਰੂ ਨਾਨਕ ਜੀ ਕਿਹਾ, ਭਾਈ ਤੂੰ ਕੌਣ ਹੈ? ਅੱਗੋਂ ਮੱਛ ਬੋਲਿਆ, ਜੀ ਮੈਂ ਮੱਛ ਹਾਂ। ਗੁਰੂ ਨਾਨਕ ਆਖਿਆ, ਜੋ ਤੂੰ ਹੈ ਸੋਈ ਆਖ। ਤਾਂ ਮੱਛ ਬੋਲਿਆ, ਤੂੰ ਨਾਨਕ ਨਿਰੰਕਾਰੀ ਹੈ। ਤਾਂ ਗੁਰੂ ਨਾਨਕ ਕਿਹਾ, ਭਾਈ ਜੀ ਤੂੰ ਕਿਆ ਜਾਣਦਾ ਹੈ? ਫਿਰ ਮੱਛ ਬੋਲਿਆ, ਗੁਰੂ ਜੀ ਜਨਕ ਵਿਦੇਹੀ ਅਰ ਮੈਂ ਤੁਹਾਡਾ ਦਾਸ ਆਹਾ। ਤਾਂ ਫਿਰ ਬਾਬੇ ਆਖਿਆ, ਤੂੰ ਮੱਛ ਕਿਉਂ ਕਰ ਹੋਇਓ? ਤਾਂ ਮੱਛ ਬੋਲਿਆ, ਜੀ ਮੈਂ ਤੁਮਾਰਾ ਸਿੱਖ ਥਾ। ਇੱਕ ਦਿਨ ਮੈਨੂੰ ਤੁਸਾਂ ਕੰਮ ਆਖਿਆ ਤਾਂ ਮੈਂ ਗਾਫਲੀ ਕੀਤੀ। ਤੁਸਾਂ ਮੈਨੂੰ ਆਖਿਆ, ਜਦ ਤੈਨੂੰ ਕੰਮ ਆਖਦੇ ਆਹੇ ਤਾਂ ਮੱਛੀ ਦੀ ਤਰ੍ਹਾਂ ਤੜਫਦਾ ਹੈ। ਉਸ ਬਚਨ ਦਾ ਸਦਕਾ ਮੈਨੂੰ ਮੱਛ ਦਾ ਜਨਮ ਪ੍ਰਾਪਤ ਹੁਆ ਹੈ। ਤਾਂ ਗੁਰੂ ਨਾਨਕ ਹੱਸ ਕੇ ਕਿਹਾ, ਹੁਣ ਕਿਆ ਆਖਦਾ ਹੈ? ਤਾਂ ਮੱਛ ਆਖਿਆ, ਜੀ ਮੈਂ ਤੇਰਾ ਰਾਹ ਉਡੀਕਦਾ ਆਹਾ, ਜੋ ਮੈਂ ਵਾਸਤੇ ਇਸ ਰਾਹੇ ਆਵੇਂਗਾ। ਹੁਣ ਤੂੰ ਆਇਆ ਹੈ। ਗੁਰੂ ਨਾਨਕ ਆਖਿਆ, ਤੂੰ ਆਪਣਾ ਮਨੋਰਥ ਆਖ। ਮੱਛ ਬੋਲਿਆ, ਜੀ ਮੇਰਾ ਜਨਮ ਪੂਰਾ ਹੋਇਆ ਅਤੇ ਮੇਰੀ ਵੀ ਖਲਾਸੀ ਕਰੋ। ਤਾਂ ਗੁਰੂ ਨਾਨਕ ਆਖਿਆ, ਇਹ ਖਲਾਸੀ ਆਹੀ, ਕੱਲ੍ਹ ਤੇਰੀ ਦੇਹ ਛੁੱਟੇਗੀ। ਮੱਛ ਬੋਲਿਆ, ਜਿੱਚਰ ਮੇਰੀ ਦੇਹੀ ਛੁੱਟਦੀ ਨਹੀਂ, ਤਿੱਚਰ ਤੁਸੀਂ ਮੇਰੇ ਪਾਸ ਰਹੋ, ਕਿਛ ਇਸ ਦੇ ਜੀਅ ਦਾ ਭਲਾ ਹੋਵੇ। ਤਾਂ ਗੁਰੂ ਨਾਨਕ ਹੱਸਿਆ, ਕਿਉਂ ਭਾਈ ਬਾਲਾ? ਤਾਂ ਬਾਲੇ ਆਖਿਆ, ਜੀ। ਬਾਲੇ ਦੇ ਆਖਣ ਦੀ ਰਹੀ ਕਾਈ ਨਹੀਂ। ਮਰਦਾਨੇ ਆਖਿਆ, ਜੀ ਮੈਂ ਬੁਰਾ ਆਖਦਾ ਹਾਂ? ਤਾਂ ਗੁਰੂ ਨਾਨਕ ਕਿਹਾ, ਮਰਦਾਨਾ, ਅਸੀਂ ਤੈਨੂੰ ਕਦ ਆਖਿਆ ਹੈ ਜੋ ਤੂੰ ਬੁਰਾ ਕਰਦਾ ਹੈ? ਤਾਂ ਮਰਦਾਨੇ ਆਪਣਾ ਆਪ ਸੰਭਾਲ ਡਿੱਠਾ ਜੋ ਇਹ ਪਰਮੇਸ਼ਰ ਦੀ ਜਾਤ ਹੈ ਅਤੇ ਮੈਂ ਸਰੋਧੀ ਜਵਾਬ ਦਿੰਦਾ ਹਾਂ, ਇਹ ਮੈਂ ਭਲਾ ਕਰਦਾ ਨਹੀਂ। ਤਾਂ ਮਰਦਾਨਾ ਗਲ ਵਿੱਚ ਪੱਲਾ ਘੱਤ ਕੇ ਆਏ ਖੜੋਤਾ। ਤਾਂ ਗੁਰੂ ਨਾਨਕ ਆਖਿਆ, ਮਰਦਾਨਾ, ਕਿਉਂ, ਕੀ ਆਖਦਾ ਹੈ? ਤਾਂ ਮਰਦਾਨੇ ਆਖਿਆ, ਜੀ ਕਿਤਨੀ ਮੁੱਦਤ ਹੋਈ ਹੈ ਤੇਰੇ ਨਾਲ ਫਿਰਦਿਆਂ ਹੋਇਆਂ, ਪਰ ਤੈਨੂੰ ਅਸਾਂ ਜਾਤੋ ਨਹੀਂ, ਅਸੀਂ ਭੁੱਲੇ ਆਏ, ਤੂੰ ਅਸਾਨੂੰ ਬਖਸ਼। ਤੇ ਗੁਰੂ ਨਾਨਕ ਆਖਿਆ, ਮਰਦਾਨਾ, ਅਸਾਂ ਜੋ ਤੈਨੂੰ ਨਾਲ ਲੀਤਾ ਹੈ ਸੋ ਤੇਰੀਆਂ ਸਭ ਕਬੂਲ ਕਰ ਲੀਤੀਆਂ ਹਨ। ਤੁਸੀਂ ਅਸਾਡੇ ਜੀ ਪ੍ਰਾਨ ਹੋ, ਦਿਲ ਵਿੱਚ ਕਾਈ ਗਿਣਤੀ ਨਾ ਕਰੋ, ਮੱਛੀ ਦੀ ਪਿੱਠ ਉੱਤੇ ਰਹੋ। ਪਲਕ ਹੋਇਆ ਤਾਂ ਸਵਾ ਪਹਿਰ ਦਿਨ ਚੜ੍ਹਿਆ, ਮੱਛ ਦੇਹ ਛੋੜੀ। ਤਾਂ ਬਚਨ ਹੋਇਆ, ਚੱਲ ਭਾਈ ਮੱਛ, ਅਸੀਂ ਵੀ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।